Aadhaar supermarket Chheharta Amritsar ਤੇ ਚੈਨਲ ਦੇ ਉੱਤੇ, YouTube ਦੇ ਉੱਤੇ ਸਾਰਿਆਂ ਦਾ ਸਵਾਗਤ ਆ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਆ। Aadhaar supermarket Chheharta ਮੈਂ ਸਭ ਤੋਂ ਪਹਿਲਾਂ ਤਾਂ ਕਹਿ ਰਿਹਾ ਕਿ ਪਿਛਲੀਆਂ ਵੀਡੀਓ ਦੇ ਵਿੱਚ ਕਾਫੀ ਸੱਜਣਾਂ ਦੇ ਕਮੈਂਟ ਇਹੀ ਸੀ ਕਿ ਤੁਸੀਂ ਆਫਰਾਂ ਤੇ ਸਾਰੀਆਂ ਦੱਸ ਦਿੱਤੀਆਂ, ਪਰ ਆਪਣਾ ਜਿਹੜਾ ਮੇਨ ਐਡਰੈਸ ਉਹ ਨਹੀਂ ਦੱਸਿਆ। ਸ਼ਾਇਦ ਮੈਂ ਭੁੱਲ ਗਿਆ ਜਾਂ ਲਾਸਟ ਤੇ ਦੱਸਿਆ ਸੀ, ਤੁਸੀਂ ਸਾਰੀ ਵੀਡੀਓ ਵੇਖੀ ਨਹੀਂ ਹੋਊਗੀ, ਉਹਦੇ ਕਰਕੇ ਤੁਹਾਨੂੰ ਐਡਰੈਸ ਦਾ ਮੇਨ ਜਿਹੜਾ ਵਾ ਪਤਾ ਨਹੀਂ ਲੱਗ ਸਕਿਆ। ਸੋ ਸਭ ਤੋਂ ਪਹਿਲਾਂ ਤੇ ਐਡਰੈਸ ਦੀ ਚਾਨਣਾ ਪਾਵਾਂਗੇ ਵੀ Aadhaar super market Chheharta, Sann Sahib road, Gurdwara Chheharta Sahib ਦੇ ਬਿਲਕੁਲ ਹੀ ਬੈਕ ਸਾਈਡ ਤੇ ਛੋਟੇ ਗੇਟ ਦੇ ਨਾਲ ਹੀ ਸਾਡਾ ਸਟੋਰ ਜਿਹੜਾ ਸਥਿਤ ਹੈਗਾ। Aadhaar supermarket Chheharta ਦਾ ਬਾਹਰ ਬੋਰਡ ਲੱਗਾ ਜੇ। ਸੋ ਹੁਣ ਗੱਲ ਕਰਦੇ ਹਾਂ ਆਫਰਾਂ ਦੀ, ਜਿਹੜੀਆਂ ਆਫਰਾਂ ਸ਼ਨੀ ਐਤਵਾਰ ਤੇ ਚੱਲਦੀਆਂ ਚੱਲਦੀਆਂ ਤੁਸੀਂ ਬਹੁਤ ਸਾਰਾ ਪਿਆਰ ਦਿੰਦੇ ਜੇ। ਉਸ ਤੋਂ ਇਲਾਵਾ ਮਹੀਨੇ ਦੇ ਜਿਹੜੇ ਤੀਹ ਜਾਂ ਇਕੱਤੀ ਦਿਨ ਹੁੰਦੇ ਲਗਾਤਾਰ, ਜਿਹੜੀਆਂ ਲਗਾਤਾਰ ਹੀ ਆਫਰਾਂ ਚੱਲਦੀਆਂ ਰਹਿੰਦੀਆਂ ਨੇ, ਉਹ ਵੀ ਬਹੁਤ ਸਾਰੀਆਂ ਤਗੜੀਆਂ ਆਫਰਾਂ ਐਰਕੀ ਜਿਹੜੀਆਂ ਤੁਹਾਨੂੰ ਦੇਣ ਜਾ ਰਹੇ ਹਾਂ। ਜਿਹਦੇ ਵਿੱਚ ਮਸਾਲਿਆਂ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਮਸਾਲਿਆਂ ਦੀ ਘਰ 'ਚ ਬਹੁਤ ਜ਼ਰੂਰਤ ਹੁੰਦੀ ਆ, ਤੇ ਮਸਾਲਿਆਂ ਦੇ ਵਿੱਚ ਆ ਗਏ ਸਭ ਤੋਂ ਪਹਿਲਾਂ ਮਹਿਕ ਕੰਪਨੀ ਦਾ ਜੀਰਾ, ਦੋ ਸੌ ਗ੍ਰਾਮ ਦੀ ਪੈਕਿੰਗ ਆ, ਇਹ ਵੀ ਤੁਹਾਨੂੰ ਮਿਲੇਗੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਉਸ ਤੋਂ ਬਾਅਦ ਮਹਿਕ ਕੰਪਨੀ ਦੇ ਆ ਗਏ ਜੇ ਡੱਬੀ ਵਾਲੇ ਮਸਾਲੇ, ਜਿਹਦੇ ਵਿੱਚ ਤੁਸੀਂ ਦੇਖ ਪਾ ਰਹੇ ਜੇ ਸਭ ਤੋਂ ਪਹਿਲੇ ਨੰਬਰ ਤੇ ਡਰਾਈ ਮੈਂਗੋ ਆ ਗਿਆ ਜੇ, ਅਨਾਰਦਾਨਾ ਪਾਊਡਰ ਆ ਗਿਆ ਜੇ, ਕਸ਼ਮੀਰੀ ਚਿੱਲੀ, ਨਾਲ ਦੀ ਨਾਲ ਹੀ ਆ ਗਿਆ ਜੀ ਚਾਟ ਮਸਾਲਾ ਤੇ ਚਨਾ ਮਸਾਲਾ। ਇਹ ਵੀ ਜਿਹੜੇ ਤੁਹਾਨੂੰ ਆਧਾਰ ਸਟੋਰ ਤੋਂ ਮਿਲਣਗੇ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਨਾਲ ਦੀ ਨਾਲ ਹੀ ਮਹਿਕ ਕੰਪਨੀ ਦੀ ਕੁੱਟੀ ਲਾਲ ਮਿਰਚ ਪਾਊਡਰ ਜਿਹਨੂੰ ਕਹਿ ਦਿੰਦੇ ਜੇ, ਇਹ ਵੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਮਿਲੇਗਾ। ਇਸ ਤੋਂ ਇਲਾਵਾ ਕੇਵਲ ਕੰਪਨੀ ਦੀ ਹਲਦੀ ਆ ਗਈ ਜੇ, ਇੱਕ ਦੇ ਨਾਲ ਇੱਕ ਫ੍ਰੀ, ਜਿਹੜੀ ਕਿ ਲਗਾਤਾਰ ਤੁਹਾਨੂੰ ਮਿਲਦੀ ਹੀ ਰਹੇਗੀ। ਇੱਕ ਹੋਰ ਬਹੁਤ ਹੀ ਵਧੀਆ ਆਈਟਮ ਜਿਹੜੀ ਰੋਜ਼ਾਨਾ ਯੂਸ ਹੋਣ ਵਾਲੀ ਆ, ਮਹਿਕ ਕੰਪਨੀ ਦਾ ਗਰਮ ਮਸਾਲਾ, ਇਹ ਵੀ ਤੁਹਾਨੂੰ ਜਿਹੜਾ ਵਾ ਇੱਕ ਦੇ ਨਾਲ ਇੱਕ ਫ੍ਰੀ ਮਹੀਨੇ ਦੇ ਤੀਹ ਦਿਨ ਹੀ ਦਿੱਤਾ ਜਾਵੇਗਾ। ਇੱਕ ਹੋਰ ਬਹੁਤ ਵਧੀਆ ਆਈਟਮ ਜਿਸ ਤਰ੍ਹਾਂ ਕਿ ਸਿਆਲ ਦੇ ਵਿੱਚ ਚੱਲਣੀ ਆ, ਕੌਫੀ ਤੇ ਤੁਸੀਂ ਪੀਂਦੇ ਪੀਂਦੇ ਜੇ, ਕੌਫੀ ਚੀਨੋ ਆ ਗਈ ਜੇ, ਇਹ ਵੀ ਇੱਕ ਦੇ ਨਾਲ ਇੱਕ ਜਿਹੜੀ ਆ ਬਿਲਕੁਲ ਫ੍ਰੀ ਆਧਾਰ ਸਟੋਰ ਤੇ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਪੱਤੀਆਂ ਦੀ ਗੱਲ ਕਰੀਏ ਤੇ ਪੱਤੀ ਦੇ ਵਿੱਚ ਸਾਡੇ ਕੋਲ ਸਾਰੀ ਆਈਟਮ ਜਿਹੜੀ ਆ ਅਵੇਲੇਬਲ ਹੈਗੀ ਆ, ਐਮ ਆਰ ਪੀ ਤੋਂ ਕਾਫੀ ਜਿਹੜੀ ਆ ਲੈਸ ਮਿਲੇਗੀ। ਉਸ ਤੋਂ ਬਾਅਦ 'ਚ ਆ ਗਈ ਜੇ ਗ੍ਰੀਨ ਟੀ, ਵਾਗ ਬੱਕਰੀ ਦੀ ਬਹੁਤ ਹੀ ਵਧੀਆ ਗ੍ਰੀਨ ਟੀ ਜਿਹੜੀ ਆ ਤੁਹਾਨੂੰ ਇੱਕ ਦੇ ਨਾਲ ਇੱਕ ਫ੍ਰੀ ਦਿੱਤੀ ਜਾਵੇਗੀ। ਨਾਲ ਦੀ ਨਾਲ ਇੱਕ ਦਿਲਮਾਹ ਕੰਪਨੀ ਦਾ ਸਾਡੇ ਕੋਲ ਬ੍ਰਾਂਡ ਆ ਰਿਹਾ ਜੀ, ਜਿਹੜਾ ਕਿ ਤੁਹਾਨੂੰ ਇੱਕ ਦੇ ਨਾਲ ਦੋ ਫ੍ਰੀ ਦਿੱਤੇ ਜਾਣਗੇ। ਸ਼ੱਕਰ ਦੀ ਗੱਲ ਕਰੀਏ, ਬਹੁਤ ਵਧੀਆ ਕੁਆਲਿਟੀ ਦੀ ਸ਼ੱਕਰ, ਏ ਪਲੱਸ ਕੰਪਨੀ ਦੀ ਪੰਜਾਬੀ ਸ਼ੱਕਰ, ਪਿਓਰ ਜਿਹਨੂੰ ਕਹਿੰਦੇ ਗੰਨੇ ਦੇ ਗੁੜ ਦੀ ਤਿਆਰ ਹੋਈ ਸ਼ੱਕਰ ਜਿਹੜੀ ਆ, ਸੁੱਕੀ ਸ਼ੱਕਰ ਆ, ਬਹੁਤ ਵਧੀਆ ਕੁਆਲਿਟੀ ਇਹਦੀ, ਇਹ ਵੀ ਆਧਾਰ ਸਟੋਰ ਤੇ ਤੁਹਾਨੂੰ ਜਿਹੜੀ ਆ ਐਮ ਆਰ ਪੀ ਤੋਂ ਲਗਭਗ ਪੰਤਾਲੀ ਰੁਪਏ ਲੈਸ ਜਿਹੜੀ ਆ ਮਿਲੇਗੀ। ਇਸ ਤੋਂ ਬਾਅਦ 'ਚ ਹੋਰ ਵੀ ਬਹੁਤ ਸਾਰੀਆਂ ਆਈਟਮਾਂ, ਜਿਸ ਤਰ੍ਹਾਂ ਆਧਾਰ supermarket ਤੇ ਜਿਨ੍ਹਾਂ ਜਿਨ੍ਹਾਂ ਭਰਾਵਾਂ ਨੂੰ ਜਾਂ ਭੈਣਾਂ ਨੂੰ ਕਣਕ ਦੇ ਆਟੇ ਤੋਂ ਅਲਰਜੀ ਆ, ਉਹਨਾਂ ਵਾਸਤੇ ਗਲੂਟਨ ਫ੍ਰੀ ਆਟਾ ਜਿਹੜਾ ਵਾ ਸਾਡੇ ਕੋਲ ਇਹ ਵੀ ਆ ਰਿਹਾ ਵਾ। ਦੋ ਤਰ੍ਹਾਂ ਦਾ, ਵਿਸ਼ਵਾਸ ਕੰਪਨੀ ਦਾ ਵੀ ਆ ਰਿਹਾ ਤੇ ਗਲੂਜੀ ਦਾ ਵੀ ਆ ਰਿਹਾ ਵਾ। ਇਹ ਵੀ ਆਧਾਰ supermarket ਤੇ ਸਥਿਤ ਹੁੰਦਾ, ਜਿਹੜਾ ਕਿ ਤੁਹਾਨੂੰ ਬਾਜ਼ਾਰ ਦੇ ਨਾਲੋਂ ਬਹੁਤ ਹੀ ਘੱਟ ਰੇਟ ਤੇ ਦਿੱਤਾ ਜਾਵੇਗਾ। ਉਸ ਤੋਂ ਬਾਅਦ ਚ ਆਟਿਆਂ ਦੀ ਗੱਲ ਕਰੀਏ, ਮਿੱਸੀ ਰੋਟੀ ਆਟਾ, ਸ਼ੂਗਰ ਫ੍ਰੀ ਡਾਇਬਟੀਜ਼ ਕੰਟਰੋਲ ਆਟਾ, ਜਿਨ੍ਹਾਂ ਨੂੰ ਭੈਣਾਂ ਭਰਾਵਾਂ ਨੂੰ ਸ਼ੂਗਰ ਦੀ ਪ੍ਰੋਬਲਮ ਹੈ, ਉਹਨਾਂ ਵਾਸਤੇ ਇੱਕ ਅਲੱਗ ਆਟਾ ਜਿਹੜਾ ਵਾ ਇਹ ਵੀ ਸਾਡੇ ਕੋਲ ਅਵੇਲੇਬਲ ਆ। ਮਲਟੀਗ੍ਰੇਨ ਆਟਾ, ਬਾਜਰੇ ਦਾ ਆਟਾ, ਨਮਕ ਆ ਗਿਆ ਜੇ ਤੇ ਬਾਜਰੇ ਦਾ ਆਟਾ ਵੀ ਆ ਗਿਆ। ਮੱਕੀ ਦਾ ਆਟਾ, ਮੱਕੀ ਦਾ ਆਟਾ ਪੈਕਿੰਗ ਦੇ ਵਿੱਚ ਵੀ ਤੁਹਾਨੂੰ ਮਿਲੇਗਾ ਆਧਾਰ ਸਟੋਰ ਤੋਂ ਤੇ ਲੂਜ਼ ਯਾਨੀ ਕਿ ਖੁੱਲ੍ਹੇ ਦੇ ਵਿੱਚ ਵੀ ਮਿਲੇਗਾ, ਜਿਹਦੀ ਵੀ ਕੁਆਲਿਟੀ ਜਿਹੜੀ ਹੈ ਬਹੁਤ ਵਧੀਆ। ਰਾਗੀ ਆਟਾ ਦੀ ਕਾਫੀ ਡਿਮਾਂਡ ਹੈ, ਇਹ ਵੀ ਆਧਾਰ ਸਟੋਰ ਤੇ ਉਪਲਬਧ ਹੈਗਾ। ਇੱਕ ਹੋਰ ਛੋਟੀਆਂ ਛੋਟੀਆਂ ਚੀਜ਼ਾਂ ਤੁਹਾਨੂੰ ਮੈਂ ਦਿਖਾਉਣਾ ਚਾਹਾਂਗਾ, ਕੈਮਰਾਮੈਨ ਨੂੰ ਕਹਾਂਗੇ ਵੀ ਥੋੜ੍ਹਾ ਜਿਹਾ ਲਾਗੇ ਆਣ ਕੇ ਦਿਖਾਓ। ਜਿਸ ਤਰ੍ਹਾਂ ਕਨੋਵਾ ਬੀਜ ਹੋਏ, ਪੰਪਕਿਨ ਸੀਡਸ ਹੋਏ, ਮਿਕਸ ਸੀਡਸ, ਜਿੰਨੇ ਵੀ ਸੀਡਸ ਸਾਰੇ ਇਹਦੇ ਵਿੱਚ ਮਿਕਸ ਜਿਹੜੇ ਆ ਉਹ ਪੈਕਿੰਗ ਕੀਤੀ ਹੋਈ ਆ। ਇਹਦੇ ਵਿੱਚ ਸਾਰੇ ਸੀਡਸ ਜਿਹੜੇ ਤੁਹਾਨੂੰ ਮਿਲਣਗੇ ਅਲੱਗ-ਅਲੱਗ, ਸੀਆ ਸੀਡਸ ਹੋ ਗਏ, ਸਨਫਲਾਵਰ ਸੀਡਸ ਹੋ ਗਏ, ਬਿਸਲ ਸੀਡਸ ਹੋ ਗਏ, ਅਲਸੀ ਸੀਡ ਹੋ ਗਈ। ਇਹ ਸਾਰੇ ਜਿਹੜੇ ਸੀਡਸ ਆ ਤੁਹਾਨੂੰ ਆਧਾਰ ਸਟੋਰ ਤੇ ਜਿਹੜੇ ਆ ਕਾਫੀ ਜਿਹੜੇ ਐਮ ਆਰ ਪੀ ਤੋਂ ਵੀ ਲੈਸ ਮਿਲਣਗੇ ਤੇ ਵੈਰਾਈਟੀ ਦੀ ਗੱਲ ਕਰੀਏ ਸਾਰੀ ਅਵੇਲੇਬਲ ਸਾਡੇ ਕੋਲ ਹੈਗੀ ਆ। ਉਸ ਤੋਂ ਬਾਅਦ ਆਧਾਰ supermarket ਦੇ ਵਿੱਚ ਹੋਰ ਵੱਡੀਆਂ ਵੱਡੀਆਂ ਜਾਂ ਛੋਟੀਆਂ ਛੋਟੀਆਂ ਆਈਟਮਾਂ, ਜਿਹਦੇ ਵਿੱਚ ਸਾਡੇ ਕੋਲ ਆ ਗਏ ਜੇ ਪਾਸਤੇ ਚੈਫ ਕੰਪਨੀ ਦੇ, ਬਮੀਨੋ ਕੰਪਨੀ ਦੇ ਪਾਸਤੇ ਤੇ ਨਾਲ ਮਕਰੋਨੀ, ਸੇਵੀਆਂ, ਜਿੰਨੀ ਵੀ ਪੈਕਿੰਗ ਵੱਡੀ ਤੁਸੀਂ ਦੇਖ ਰਹੇ ਸਾਰੀ ਜਿਹੜੀ ਆ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਦਿੱਤੀ ਜਾਵੇਗੀ ਗੋਲਡਨ ਸ਼ਾਈਨ ਦੀ। ਉਸ ਤੋਂ ਇਲਾਵਾ ਆਫਰਾਂ ਦੀ ਗੱਲ ਕਰੀਏ ਮੈਗੀ ਤੇ, ਵਾਈ ਵਾਈ ਕੰਪਨੀ ਦੀ ਮੈਗੀ ਜਿਹੜੀ ਆ ਇਹ ਵੀ ਇੱਕ ਦੇ ਨਾਲ ਇੱਕ ਫ੍ਰੀ ਜਿਹੜੀ ਲਗਾਤਾਰ ਹੀ ਚੱਲਦੀ ਰਹੇਗੀ। ਇੱਕ ਹੋਰ ਬਹੁਤ ਵਧੀਆ ਨਵੀਂ ਆਈਟਮ ਸਾਡੇ ਕੋਲ ਆਈ ਜੇ, ਸੇਜਵਾਨ ਦੀ ਕੈਚਅਪ ਜਿਹੜੀ, ਇਹ ਵੀ ਤੁਹਾਨੂੰ ਲਗਾਤਾਰ ਹੀ ਇੱਕ ਦੇ ਨਾਲ ਇੱਕ ਫ੍ਰੀ ਦਿੱਤੀ ਜਾਵੇਗੀ। ਇਹਦਾ ਕੋਈ ਸ਼ਨੀ ਐਤਵਾਰ ਨਹੀਂ ਹੈਗਾ, ਹਰ ਵੇਲੇ ਜਦੋਂ ਮਰਜ਼ੀ ਆਓ ਇਹ ਵੀ ਤੁਹਾਨੂੰ ਇੱਕ ਦੇ ਨਾਲ ਇੱਕ ਫ੍ਰੀ ਦਿੱਤੀ ਜਾਵੇਗੀ। ਤੇ ਉਸ ਤੋਂ ਇਲਾਵਾ ਕੱਪ ਨੂਡਲਸ ਜਿਹੜੇ ਆਗੇ, ਬੱਚਿਆਂ ਦੇ ਪਾਸਤਾ ਵਗੈਰਾ, ਬਰੀ ਮਿਓਨੀਸ ਵਗੈਰਾ, ਜਿਹੜੀ ਕਿ ਐਮ ਆਰ ਪੀ ਤੋਂ ਕਾਫੀ ਲੈਸ ਜਿਹੜੀ ਆ ਤੁਹਾਨੂੰ ਆਧਾਰ ਸਟੋਰ ਤੇ ਮਿਲੇਗੀ। ਭੁਜੀਏ ਦੀ ਗੱਲ ਕਰੀਏ ਤੇ ਪ੍ਰਭਾਤ ਕੰਪਨੀ ਦੇ ਭੁਜੀਏ ਸਾਡੇ ਕੋਲ ਕਾਫੀ ਵੈਰਾਈਟੀ ਜਿਹੜੀ ਆ ਅਵੇਲੇਬਲ ਹੋ ਚੁੱਕੀ ਆ। ਤੁਸੀਂ ਦੇਖ ਸਕਦੇ ਜੇ ਬਿਲਕੁਲ ਟਰਾਂਸਪੇਰੈਂਟ ਇਹਨਾਂ ਦੀ ਪੈਕਿੰਗ ਹੋਈ ਆ ਸਾਰੀ, ਜਿਹੜੀ ਆ ਬਾਕਸ ਦੇ ਵਿੱਚ ਵੀ ਹੈਗੀ ਆ। ਇਹਦੇ ਵਿੱਚ ਨਾਲ ਮੇਰੇ ਖਿਆਲ ਅਚਾਰ ਉਹਨਾਂ ਨੇ ਦਿੱਤਾ ਮਿਕਸਡ ਵਾਲਾ, ਜਿਹਦੇ ਨਾਲ ਤੁਸੀਂ ਬਹੁਤ ਵਧੀਆ ਟੇਸਟ ਲਾ ਕੇ ਖਾ ਸਕਦੇ ਜੇ। ਇਹ ਸਾਰੀ ਜਿਹੜੀ ਪ੍ਰਭਾਤ ਦੀ ਤੁਸੀਂ ਨਮਕੀਨ ਦੇਖ ਰਹੇ ਜੇ, ਵੱਡੀ ਛੋਟੀ ਪੈਕਿੰਗ, ਇਹ ਵੀ ਸਾਰੀ ਜਿਹੜੀ ਆ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਮਿਲੇਗੀ ਆਧਾਰ ਸਟੋਰ ਤੋਂ। ਇੱਕ ਬਹੁਤ ਵਧੀਆ ਚੀਜ਼ ਇਹਨਾਂ ਦੀ ਹੋਰ ਆਈ ਸੀਗੀ ਇੱਥੇ ਲੱਗੀ, ਹਾਂ, ਦਹੀਂ 'ਚ ਪਾਉਣ ਵਾਲਾ ਮੂੰਗਰਾ ਕਹਿ ਦਿੰਦਾ ਕੋਈ, ਪਕੌੜੀਆਂ ਕਹਿ ਦਿੰਦਾ ਕੋਈ, ਕੁਛ ਕਹਿ ਦਿੰਦਾ ਕੋਈ, ਬੂੰਦੀ ਕਹਿ ਦਿੰਦਾ। ਇਹ ਵੀ ਜਿਹੜੀ ਤੁਹਾਨੂੰ ਆਧਾਰ ਸਟੋਰ ਤੇ ਮਿਲੇਗੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਜੋ ਹੋਰ ਜਿੰਨੇ ਵੀ ਤੁਹਾਡੇ ਭੈਣ ਭਰਾ ਜਿਹੜੇ ਆ ਉਹਨਾਂ ਨੂੰ ਵੀ ਇਹਨਾਂ ਚੀਜ਼ਾਂ ਦਾ ਫਾਇਦਾ ਹੋ ਸਕੇ ਤੇ ਉਹ ਵੱਧ ਤੋਂ ਵੱਧ ਜਿਹੜਾ ਆਫਰਾਂ ਦਾ ਲਾਭ ਆ ਉਹ ਪ੍ਰਾਪਤ ਕਰ ਸਕਣ। Aadhaar supermarket Chheharta, ਫੇਰ ਮੈਂ ਬਾਰ-ਬਾਰ ਦੱਸਣਾ ਚਾਹੁੰਦਾ ਡਿਆ ਵਾਂ ਵੀ ਐਡਰੈਸ ਦੀ ਨਾ ਕੋਈ ਪ੍ਰੋਬਲਮ ਆਵੇ। ਉਸ ਤੋਂ ਬਾਅਦ 'ਚ ਆ ਗਈ ਜੇ ਬਹੁਤ ਤਗੜੀ ਆਫਰ ਵੀਲ ਸਰਫ ਦੇ ਵਿੱਚ। ਵੀਲ ਜਿਹੜੀ ਆ ਤੁਸੀਂ ਪਹਿਲੋਂ ਲੈ ਕੇ ਜਾਂਦੇ ਰਹੇ ਜੇ, ਜਿਹੜੇ ਜਿਹੜੇ ਭੈਣ ਭਰਾਵਾਂ ਨੇ ਖੜੀ ਹੈ ਦੋ ਸੌ ਤੇ ਇੱਕੀ ਰੁਪਏ ਦੀ ਚਾਰ ਕਿਲੋ, ਇਹਦਾ ਰੇਟ ਹੋਰ ਘਟ ਗਿਆ ਜੇ, ਇਹ ਤੁਹਾਨੂੰ ਮਿਲੇਗੀ ਚਾਰ ਕਿਲੋ ਸਿਰਫ ਹੁਣ ਦੋ ਸੌ ਤੇ ਛੇ ਰੁਪਏ ਦੀ। ਉਸ ਤੋਂ ਇਲਾਵਾ ਟਿਸ਼ੂ ਪੇਪਰਾਂ ਦੇ ਵਿੱਚ ਵਿੰਪੈਕਸ ਕੰਪਨੀ ਦੇ ਆ ਗਏ ਜੇ, ਪਾਸੀਓ ਕੰਪਨੀ ਦੇ ਆ ਗਏ ਜੇ, ਇਹ ਜਿਹੜੇ ਤੁਹਾਨੂੰ ਸਾਰੇ ਇੱਕ ਦੇ ਨਾਲ ਇੱਕ ਫ੍ਰੀ ਦਿੱਤੇ ਜਾਣਗੇ। ਉਸ ਤੋਂ ਬਾਅਦ ਆ ਗਈ ਜੇ ਗੈਂਡਾ ਕੰਪਨੀ ਦੇ ਟਾਇਲਟ ਕਲੀਨਰ, ਇਹ ਵੀ ਇੱਕ ਦੇ ਨਾਲ ਇੱਕ ਫ੍ਰੀ। ਸੈਨੀ ਫਰੈਸ਼ ਦੇ ਟਾਇਲਟ ਕਲੀਨਰ ਇੱਕ ਦੇ ਨਾਲ ਇੱਕ ਫ੍ਰੀ। ਨਾਲ ਆ ਗਈ ਜੇ ਫਰਨੈਲ ਗੈਂਡਾ ਕੰਪਨੀ ਦੀ, ਉਹ ਵੀ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਤੇ ਗੋਦਰੇਜ ਕੰਪਨੀ ਦੀ ਫਰਨੈਲ ਆ ਗਈ ਜੀ ਛੋਟੀ, ਅੱਗੇ ਬਹੁਤ ਸੇਲ ਹੋਈ ਸੀ, ਬੜਾ ਪਿਆਰ ਮਿਲਿਆ ਸੀ, ਥੋੜ੍ਹੀ ਲੇਟ ਆਇਆ ਸਟਾਕ ਇਹ। ਇਹ ਵੀ ਇੱਕ ਦੇ ਨਾਲ ਇੱਕ ਜਿਹੜਾ ਵਾ ਬਿਲਕੁਲ ਫ੍ਰੀ ਦਿੱਤਾ ਜਾਊਗਾ। ਇੱਕ ਹੁਣ ਬਰਤਨ ਬਾਰ ਦੇ ਵਿੱਚ ਵੀ ਬਹੁਤ ਵਧੀਆ ਆਫਰ ਆਈ ਹੈ ਲਿਕੁਇਡ ਦੇ ਵਿੱਚ, ਐਕਸਰ ਕੰਪਨੀ ਦਾ ਆਇਆ ਜੇ ਲਿਕੁਇਡ, ਵੱਡੀ ਪੈਕਿੰਗ ਸਾਢੇ ਸੱਤ ਸੌ ਐਮ ਐਲ ਦੀ, ਐਮ ਆਰ ਪੀ ਵੀ ਇਹਦੀ ਬਿਲਕੁਲ ਹੀ ਘੱਟ ਦਿੱਤੀ ਗਈ ਹੈ, ਦਿਖਾਉਣਾ ਚਾਹਾਂਗੇ। ਇੰਨੇ ਦੇ ਵਿੱਚ ਤੁਹਾਨੂੰ ਮਿਲਣੀਆਂ ਜੇ ਦੋ, ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਸਟਾਕ ਇਹਦਾ ਕਾਫੀ ਅਵੇਲੇਬਲ ਹੈਗਾ ਜੇ, ਤੇ ਦਵਾ ਦਵਾ ਆਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਪੇਜ ਨੂੰ ਫੋਲੋ ਸਬਸਕ੍ਰਾਈਬ ਜੋ ਵੀ ਹੁੰਦਾ ਸਾਰਾ ਕਰਕੇ ਤੇ ਵੱਧ ਤੋਂ ਵੱਧ ਭੈਣਾਂ ਭਰਾਵਾਂ ਨੂੰ ਸੈਂਡ ਕਰੋ ਤਾਂ ਜੋ ਉਹਨਾਂ ਨੂੰ ਵੀ ਇਹਨਾਂ ਆਫਰਾਂ ਦਾ ਵੱਧ ਤੋਂ ਵੱਧ ਲਾਭ ਜਿਹੜਾ ਵਾ ਪ੍ਰਾਪਤ ਹੋ ਸਕੇ। ਸਰਫ ਦੇ ਵਿੱਚ ਦਿਖਾਉਣਾ ਚਾਹਾਂਗੇ ਵੀ ਲਿਕਵਿਡ ਦੇ ਵਿੱਚ ਵੀ ਸਾਡੇ ਕੋਲ ਸਾਰੀ ਵੈਰਾਈਟੀ ਜਿਹੜੀ ਆ ਅਵੇਲੇਬਲ ਹੈਗੀ ਆ, ਚਾਹੇ ਉਹ ਏਰੀਅਲ ਦਾ ਬ੍ਰਾਂਡ ਆ, ਸੇਫ ਵਾਸ਼ ਆ, ਹੈਂਕੋ ਆ, ਮੋਰ ਲਾਈਟ ਆ, ਫੈਬ ਆ, ਈਜੀ ਵਗੈਰਾ ਸਾਰਾ ਕੁਛ, ਜੈਂਟਲ ਦਾ, ਫੈਬ ਦਾ ਸਾਰਾ ਜਿਹੜਾ ਆਧਾਰ ਸਟੋਰ ਤੇ ਉਪਲਬਧ ਹੈਗਾ ਵਾ। ਤੁਸੀਂ ਕੋਈ ਵੀ ਬ੍ਰਾਂਡ ਆਣ ਕੇ ਆਪਣਾ ਚੁਣ ਕੇ ਮਨਪਸੰਦ ਦਾ ਖਰੀਦ ਸਕਦੇ ਜੇ। ਵੱਡੀ ਗੱਲ ਇਹ ਆ ਵੀ ਇਹ ਚੀਜ਼ਾਂ ਜਿਹੜੀਆਂ ਤੁਹਾਨੂੰ ਮੈਂ ਦਿਖਾਉਣ ਡਿਆ ਵਾਂ, ਇਹ ਸਾਰੀਆਂ ਬਾਜ਼ਾਰ ਦੇ ਵਿੱਚੋਂ ਫੁੱਲ ਐਮ ਆਰ ਪੀ ਤੇ ਹੀ ਮਿਲਦੀਆਂ ਨੇ। ਆਧਾਰ ਸਟੋਰ ਤੇ ਤੁਹਾਨੂੰ ਸਾਰੀਆਂ ਇਹ ਐਮ ਆਰ ਪੀ ਤੋਂ ਕਾਫੀ ਜਿਹੜੀਆਂ ਲੈਸ ਦਿੱਤੀਆਂ ਜਾਣਗੀਆਂ। ਜਿੱਦਾਂ ਕੋਈ ਵੀ ਆਈਟਮ ਦੇਖ ਲਓ, ਹੁਣ ਆਹ ਵਿਜ ਕੰਪਨੀ ਦਾ ਹੈਂਡ ਵਾਸ਼ ਆ ਗਿਆ ਜੇ, ਇਹ ਤੁਸੀਂ ਜਦੋਂ ਮਰਜ਼ੀ ਲੈਣਾ ਆਓ, ਸਾਨੂੰ ਇੱਕ ਦੇ ਨਾਲ ਦੋ ਜਿਹੜੇ ਬਿਲਕੁਲ ਫ੍ਰੀ ਦਿੱਤੇ ਜਾਣਗੇ। ਇਹ ਵੀ ਸਾਡੇ ਕੋਲ ਹਮੇਸ਼ਾ ਅਵੇਲੇਬਲ ਰਹਿੰਦੇ ਨੇ। ਉਸ ਤੋਂ ਇਲਾਵਾ ਬਾਅਦ 'ਚ ਪਰਫਿਊਮ ਆ ਗਿਆ ਜੇ ਸਾਡੇ ਕੋਲ ਫੋਗ ਕੰਪਨੀ ਦਾ, ਸਿਗਨੇਚਰ ਦਾ, ਇਹ ਸਾਰਾ ਜਿਹੜਾ ਆ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਆਧਾਰ ਸਟੋਰ ਤੇ ਉਪਲਬਧ ਹੈਗਾ ਆ। ਹੋਰ ਜੇ ਕਰੀਮਾਂ ਕਰੂਮਾਂ ਦੀ ਗੱਲ ਕਰੀਏ, ਸਿਆਲ ਆ ਰਿਹਾ ਵਾ, ਨਿਵੀਆ, ਜੋਇਸ, ਬੋਰੋ ਪਲੱਸ, ਇਹ ਕਾਫੀ ਵਿੱਚੋਂ ਵਿੱਚੋਂ ਜਿਹੜੇ ਵਿੱਚ ਮੇਰੇ ਖਿਆਲ ਆ ਜਿਹੜੀ ਬੋਰੋ ਪਲੱਸ ਆ, ਇਹ ਸੌਫਟ ਕਰੀਮ ਜਿਹੜੀ ਆ, ਇਹ ਵੀ ਤੁਹਾਨੂੰ ਇੱਕ ਦੇ ਨਾਲ ਇੱਕ ਫ੍ਰੀ ਦਿੱਤੀ ਜਾਵੇਗੀ। ਨਾਲ ਦੀ ਨਾਲ ਲੈਕਟੋ ਕੰਪਨੀ ਦੀ ਹੈਗੀ ਜੇ, ਇਹ ਵੀ ਇੱਕ ਦੇ ਨਾਲ ਇੱਕ ਫ੍ਰੀ ਮਿਲੇਗੀ ਤੁਹਾਨੂੰ। ਜੋਏ ਦੀਆਂ ਆ ਗਈਆਂ ਜਾਂ ਜਿਸ ਤਰ੍ਹਾਂ ਨਿਵੀਆ ਕੰਪਨੀ ਦਾ ਬ੍ਰਾਂਡ ਆ ਗਿਆ ਜੇ ਤਗੜਾ, ਵੱਡੀ ਪੈਕਿੰਗ ਆਹ ਵਾਲੀ, ਇਹ ਵੀ ਤੁਹਾਨੂੰ ਐਮ ਆਰ ਪੀ ਤੋਂ ਜਿਹੜੀ ਕਾਫੀ ਲੈਸ ਆ ਮਿਲੇਗੀ, ਕਿਉਂਕਿ ਬਾਜ਼ਾਰ ਦੇ ਵਿੱਚ ਇਹ ਫੁੱਲ ਐਮ ਆਰ ਪੀ ਤੇ ਮਿਲਦੀਆਂ ਨੇ ਤੇ ਤੁਹਾਨੂੰ ਆਧਾਰ ਸਟੋਰ ਤੇ ਮਿਲੇਗੀ ਐਮ ਆਰ ਪੀ ਤੋਂ ਕਾਫੀ ਲੈਸ। ਡਾਬਰ ਕੰਪਨੀ ਦੀ ਆ ਗਈ ਜੇ ਗੁਲਾਬਰੀ। ਹੁਣ ਇਹ ਬਹੁਤ ਵਧੀਆ ਚੀਜ਼ ਆ। ਇਹਦੇ ਤੇ ਤੁਹਾਨੂੰ ਕੀ ਮਿਲੇਗਾ? ਇੱਕ ਤੇ ਪੈਕਿੰਗ ਇਹਦੀ ਹੈਗੀ ਹੈ ਤੀਹ ਐਮ ਐਲ ਦੀ, ਐਮ ਆਰ ਪੀ ਚੈੱਕ ਕਰੋ ਇਹਦੀ ਛਿਆਲੀ ਰੁਪਏ। ਛਿਆਲੀ ਰੁਪਏ ਦੇ ਵਿੱਚ ਤੁਹਾਨੂੰ ਇੱਕ ਨਹੀਂ ਮਿਲਣੀ, ਛਿਆਲੀ ਰੁਪਏ 'ਚ ਮਿਲਣੀਆਂ ਤੁਹਾਨੂੰ ਦੋ, ਤੇ ਨਾਲ ਇਹਦੇ ਛੋਟੀਆਂ ਗੁਲਾਬਰੀਆਂ ਉੱਥੇ ਪਈਆਂ ਨੇ, ਮੇਰੇ ਖਿਆਲ ਆਹੀ ਸਾਈਜ਼ ਆ। ਆਹ ਸਾਈਜ਼ ਦੀਆਂ ਗੁਲਾਬਰੀਆਂ ਜਿਹੜੀਆਂ ਵਾ, ਉਹ ਵੀ ਤੁਹਾਨੂੰ ਦੋ ਇਹਦੇ ਨਾਲ ਬਿਲਕੁਲ ਫ੍ਰੀ ਮਿਲਣਗੇ, ਯਾਨੀ ਕਿ ਛਿਆਲੀ ਰੁਪਏ ਦੇ ਵਿੱਚ ਤੁਹਾਨੂੰ ਦੋ ਪੀਸ ਆਹ ਮਿਲਣਗੇ ਤੇ ਨਾਲ ਦੋ ਪੀਸ ਹੀ ਆਹ ਮਿਲਣਗੇ। ਇੰਨੀ ਕੁ ਰਕਮ ਦੇ ਵਿੱਚ ਮੇਰੇ ਖਿਆਲ ਤੋਂ ਕੋਈ ਦੁਕਾਨ ਤੇ ਨਹੀਂ ਚੜ੍ਹਨ ਦਿੰਦਾ, ਤੇ ਅਸੀਂ ਤੁਹਾਨੂੰ ਦੋ ਦੋ ਕਰੀਮਾਂ ਤੇ ਦੋ ਦੋ ਨਾਲ ਹੀ ਗੁਲਾਬਰੀਆਂ ਜਿਹੜੀਆਂ ਨੇ ਦੇਣੀਆਂ ਨੇ ਆਧਾਰ ਸਟੋਰ ਤੇ। ਉਸ ਤੋਂ ਇਲਾਵਾ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਆ ਕਿ ਹੁਣ ਸਿਆਲ ਦਾ ਸੀਜ਼ਨ ਆ ਚੁੱਕਾ ਆ ਤੇ ਲੋਸ਼ਨਾਂ ਦੀ ਬਹੁਤ ਜ਼ਰੂਰਤ ਪੈਣੀ ਆ। ਲੋਸ਼ਨ ਜਿਹੜੇ ਸਾਡੇ ਕੋਲ ਜੋਏ ਕੰਪਨੀ ਦੇ ਸਾਰੇ ਇੱਕ ਨਾ ਇੱਕ ਫ੍ਰੀ ਹੈਗੇ ਨੇ, ਨਾਲ ਦੀ ਨਾਲ ਲੋਟਸ ਕੰਪਨੀ ਦਾ ਵੀ ਆ ਗਿਆ ਜੇ, ਇਹ ਵੀ ਤੁਹਾਨੂੰ ਮਿਲੇਗਾ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਨਿਵੀਆ ਕੰਪਨੀ ਦਾ ਆ ਗਿਆ ਜੇ ਆਹ ਵਾਲਾ, ਇਹ ਵੀ ਇੱਕ ਦੇ ਨਾਲ ਇੱਕ ਫ੍ਰੀ, ਆਹ ਵਾਲਾ ਐਮ ਆਰ ਪੀ ਤੋਂ ਲੈਸ ਆ। ਫਲੋਰੋਜ਼ੋਨ ਕੰਪਨੀ ਦੇ ਆ ਗਏ ਜੇ ਲੋਸ਼ਨ, ਇਹ ਵੀ ਤੁਹਾਨੂੰ ਮਿਲਣਗੇ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਇਸ ਤੋਂ ਇਲਾਵਾ ਆ ਗਿਆ ਜੇ ਬਜਾਜ ਕੰਪਨੀ ਦਾ ਕੋਕੋਨਟ ਆਇਲ, ਇਹ ਤੁਹਾਨੂੰ ਮਿਲੇਗਾ ਦੋ ਦੇ ਨਾਲ ਇੱਕ ਬਿਲਕੁਲ ਫ੍ਰੀ। ਉਸ ਤੋਂ ਇਲਾਵਾ ਡਾਈਪਰਾਂ ਦੇ ਵਿੱਚ ਵੀ ਕਾਫੀ ਜਿਹੜੀ ਆਈਟਮ ਸਾਡੇ ਕੋਲ ਅਵੇਲੇਬਲ ਆ ਤੇ ਜਿਹੜੀ ਤੁਹਾਨੂੰ ਐਮ ਆਰ ਪੀ ਤੋਂ ਕਾਫੀ ਲੈਸ ਦਿੱਤੀ ਜਾਵੇਗੀ। ਇੱਕ ਹੋਰ ਨਵੀਂ ਚੀਜ਼ ਸਾਡੇ ਕੋਲ ਆਈ ਜੇ, ਬੋਰੋਪਲਸ ਕੰਪਨੀ ਦਾ ਸਾਬਣ। ਇਹਦੇ ਵਿੱਚ ਦੋ ਆਏ ਜੇ ਫਲੇਵਰ, ਦੋਵੇਂ ਤੁਸੀਂ ਚੈੱਕ ਕਰ ਸਕਦੇ ਜੇ, ਇੱਕ ਨਿੰਮ ਵਾਲਾ, ਇੱਕ ਦੂਸਰਾ। ਇਹ ਦੋਵੇਂ ਤੁਹਾਨੂੰ ਮਿਲਣਗੇ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਚਾਹੇ ਦੋਵੇਂ ਇੱਕੋ ਜਿਹੇ ਲੈ ਲਓ, ਚਾਹੇ ਦੋਵੇਂ ਅਲੱਗ-ਅਲੱਗ ਲੈ ਲਓ, ਉਹ ਤੁਹਾਡੀ ਆਪ ਦੀ ਇੱਛਾ ਹੋਏਗੀ। ਇਹ ਵੀ ਆਧਾਰ ਸਟੋਰ ਤੋਂ ਮਿਲਣਗੇ ਤੁਹਾਨੂੰ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਇਸ ਤੋਂ ਇਲਾਵਾ ਸਾਬਣਾਂ ਦੇ ਵਿੱਚ ਹੋਰ ਵੀ ਬਹੁਤ ਸਾਰੀ ਵੈਰਾਈਟੀ ਜਿਹੜੀ ਆ ਅਵੇਲੇਬਲ ਹੈ, ਜਿਹੜੀ ਕਿ ਤੁਹਾਨੂੰ ਐਮ ਆਰ ਪੀ ਤੋਂ ਕਾਫੀ ਲੈਸ ਦਿੱਤੀ ਜਾਏਗੀ। ਅੱਗੇ ਆ ਗਈ ਜੇ ਸਾਬਣਾਂ ਦੇ ਵਿੱਚ ਖਾਦੀ ਕੰਪਨੀ ਦੇ, ਬਹੁਤ ਮਨਪਸੰਦ ਕਰਦੇ ਨੇ ਕਸਟਮਰ, ਇਹ ਵੀ ਸਾਰੇ ਤੁਹਾਨੂੰ ਮਿਲਣਗੇ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਉਸ ਤੋਂ ਬਾਅਦ ਚ ਆ ਗਈ ਜੀ ਸ਼ੈਂਪੂਆਂ ਦੀ ਵਾਰੀ। ਹੈਡ ਐਂਡ ਸ਼ੋਲਡਰ ਕੰਪਨੀ the shampoo, ਵੱਡੀ ਪੈਕਿੰਗ, ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ। ਜੋਏ ਕੰਪਨੀ ਦਾ ਸਾਬਣ ਜਿਹੜਾ ਸੀ ਇੱਕ ਦੇ, ਸੌਰੀ, ਜੋਏ ਕੰਪਨੀ ਦਾ ਸ਼ੈਂਪੂ ਜਿਹੜਾ ਇੱਕ ਦੇ ਨਾਲ ਇੱਕ ਫ੍ਰੀ ਦੇਈਦਾ ਸੀ ਤੁਹਾਨੂੰ, ਇਹ ਪੈਂਦਾ ਸੀ ਦੋ ਸੌ ਤੀਹ ਰੁਪਏ ਦੇ ਵਿੱਚ ਤੁਹਾਨੂੰ ਦੋ, ਪਰ ਇਹਦਾ ਰੇਟ ਹੋਰ ਘੱਟ ਕਰ ਦਿੱਤਾ ਗਿਆ ਆ। ਇਹ ਤੁਹਾਨੂੰ ਮਿਲੇਗਾ ਹੁਣ ਸਿਰਫ ਤੇ ਸਿਰਫ ਨੜਿਨਵੇਂ ਰੁਪਏ ਦਾ ਸਿੰਗਲ ਪੀਸ Aadhaar supermarket Chheharta ਤੋਂ। ਕਿਸੇ ਵੀ ਭੈਣ ਭਰਾ ਨੂੰ ਐਡਰੈਸ ਦੀ ਕੋਈ ਵੀ ਪ੍ਰੋਬਲਮ ਆਵੇ, ਉਹ ਸਾਡੇ ਨੰਬਰ ਜਿਹੜੇ ਉਹ ਵੀ ਨੋਟ ਕਰ ਲਓ ਤੁਸੀਂ, ਯਾਨੀ ਕਿ ਮੋਬਾਈਲ ਨੰਬਰ ਜਿਹੜੇ ਆ ਤੁਸੀਂ ਕੰਟੈਕਟ ਕਰ ਸਕਦੇ ਉਨਾਸੀ ਤਿਹੱਤਰ ਛਿਹੱਤਰ ਸੋਲਾਂ ਇਕਾਨਵੇਂ, ਦੂਸਰਾ ਨੰਬਰ ਪਚਾਨਵੇਂ ਬਾਨਵੇਂ ਤੇਤੀ ਪੰਤਾਲੀ ਪਚਵੰਜਾ, ਦੋਨਾਂ ਚੋਂ ਕਿਸੇ ਨੰਬਰ ਤੇ ਵੀ ਕਾਲ ਕਰੋ ਤੇ ਤੁਸੀਂ ਆਪਣਾ ਐਡਰੈਸ ਜਾਂ ਕੋਈ ਵੀ ਜਾਣਕਾਰੀ ਲੈਣੀ ਚਾਹੁੰਦੇ ਹੋ, ਤੁਹਾਨੂੰ ਬਿਲਕੁਲ ਦਿੱਤੀ ਜਾਵੇਗੀ। ਇਹਨਾਂ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਆਫਰਾਂ ਜਿਹੜੀਆਂ Aadhaar supermarket ਤੇ ਲਗਾਤਾਰ ਮੰਥਲੀ ਚੱਲਦੀਆਂ ਹੀ ਰਹਿੰਦੀਆਂ ਨੇ। ਤੇ ਸੋ ਇਹ ਨਹੀਂ ਸੋਚਣਾ ਵੀ ਇਕੱਲੇ ਖਰੇ ਸ਼ਨੀ ਐਤਵਾਰ ਹੀ ਆਫਰਾਂ ਲੱਗਦੀਆਂ ਨੇ। ਸ਼ਨੀ ਐਤਵਾਰ ਵਾਲੀਆਂ ਆਫਰਾਂ ਜਿਹੜੀਆਂ ਅਲੱਗ ਤੋਂ ਤੁਹਾਡੇ ਨਾਲ ਸ਼ੇਅਰ ਕਰ ਦਿੱਤੀਆਂ ਜਾਂਦੀਆਂ ਨੇ। ਆਹ ਜਿਹੜੀਆਂ ਆਫਰਾਂ ਤੁਹਾਨੂੰ ਹੁਣ ਦੱਸ ਕੇ ਹਟੇ ਆ, ਇਹ ਲਗਾਤਾਰ ਸਾਲ ਲਗਾਤਾਰ ਮਹੀਨਾ ਚੱਲਦੀਆਂ ਰਹਿਣੀਆਂ ਨਾ, ਤੇ ਹੋ ਸਕਦਾ ਨੈਕਸਟ ਮੰਥ ਵੀ ਇਹੋ ਹੀ ਹੁਣ, ਹੋ ਸਕਦਾ ਥੋੜ੍ਹੀਆਂ ਬਹੁਤੀਆਂ ਚੇਂਜ ਹੋ ਜਾਣ, ਤੇ ਇਹ ਜਿਹੜੀਆਂ ਚੱਲਦੀਆਂ ਹੀ ਰਹਿੰਦੀਆਂ ਨੇ। ਸੋ ਵੱਧ ਤੋਂ ਵੱਧ ਵਿਜ਼ਿਟ ਕਰੋ ਤਾਂ ਜੋ ਤੁਹਾਨੂੰ ਇਹਨਾਂ ਆਫਰਾਂ ਦਾ ਵੱਧ ਤੋਂ ਵੱਧ ਪ੍ਰਾਪਤ ਹੋ ਸਕੇ ਲਾਭ। ਤੇ ਲਾਸਟ ਤੇ ਇਹੀ ਕਹਿਣਾ ਚਾਹਾਂਗਾ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਰੇ ਭੈਣ ਭਰਾਵਾਂ ਨੂੰ ਇਹਦੇ ਬਾਰੇ ਵੱਧ ਤੋਂ ਵੱਧ ਜਿਹੜੀ ਜਾਣਕਾਰੀ ਪ੍ਰਾਪਤ ਹੋ ਸਕੇ। ਧੰਨਵਾਦ ਜੀ।